ਉਦੋਂ ਕੀ ਕਰੂੰਗਾ ਮੈਂ?
ਨਹੀਂ, ਜੇ ਗਾਹਕ ਨੇ ਤੈਨੂੰ ਆ ਕੇ ਕਿਹਾ ਵੀ ਮੈਨੂੰ ਪੈਂਟ ਦੇ ਦੇ, ਪੈਂਟ ਦੇ ਦੀ।
ਹੂੰ।
ਹੈਂ?
ਪਾਪਾ, ਪੈਂਟਾਂ ਕਿੱਥੇ ਪਈਆਂ?
ਉੱਥੇ ਪੈਂਟਾਂ ਪਈਆਂ ਨੇ।
ਕਿੱਥੇ?
ਉਹ ਉੱਥੇ।
ਐ ਜੇ ਬਾਹਰਲੇ ਪਾਸੇ?
ਪਰਲੇ ਪਾਸੇ ਪਈਆਂ ਵਾ।
ਜਿੱਥੇ ਜਿੱਥੇ ਕੁੜੀਆਂ ਵਾਲੇ ਸੂਟ ਆ?
ਹਾਂ, ਜਿੱਥੇ ਕੁੜੀਆਂ ਵਾਲੇ ਸੂਟ ਪਏ ਆ।
ਆਹਾ।
ਤੇ ਜੇ ਕੋਈ ਪਾਊਡਰ ਪਾਡਰ ਲੈਣ ਆਇਆ ਤੇ ਤੈਨੂੰ ਰੇਟ ਦਾ ਪਤਾ ਲੱਗ ਜੂ ਕਿੰਨੇ ਦਾ?
ਹੂੰ।
ਕਿੰਨੇ ਦਾ?
ਪਾਪਾ, ਰੇਟ ਕਿੰਨਾ ਹੁੰਦਾ?
ਰੇਟ ਕਿੰਨੇ ਦਾ ਦਵੇਂਗਾ ਜੇ ਕੋਈ ਲੈਣ ਆਇਆ ਉਹ ਸੈਂਟ?
ਚਾਰ ਸੌ ਦਾ।
ਪੰਜਾਹ ਸੌ ਦਾ, ਠੀਕ। ਐਨਕਾਂ ਲੈਣ ਆ ਗਿਆ ਜੇ?
ਆ ਮੇਰੀਆਂ?
ਆਹ ਜੇ ਆਹ ਕੋਈ ਐਨਕ ਲੈਣ ਆ ਗਿਆ?
ਕੋਈ ਨਾ।
ਆਹੋ, ਕਿੰਨੇ ਦਵੇਂਗਾ?
ਪੰਜ ਸੌ ਦੀਆਂ।
ਪੰਜ ਸੌ ਦੀਆਂ, ਠੀਕ ਆ, ਠੀਕ ਆ, ਠੀਕ ਆ। ਵੰਗਾਂ ਜੇ ਲੈਣ ਆ ਗਿਆ ਜਾਂ ਕੋਈ ਹੋਰ ਚੀਜ਼ ਲੈਣ ਆ ਗਿਆ, ਬਨੈਣਾ ਲੈਣ ਆ ਗਿਆ?
ਹਾਂ।
ਤੇ ਉਹ ਤਾਂ ਧਿਆਨ ਨਾਲ ਵੇਚ ਦੇਂਗਾ। ਲੋਅਰ ਲੈਣ ਆ ਗਿਆ?
ਹਾਂ।
ਠੀਕ ਆ।
ਇੱਕ ਠੀਕ ਆ, ਵੇਚ ਦੂੰਗਾ।
ਵੇਚਦੀ, ਠੀਕ ਆ। ਆਹੋ, ਫਿਰ ਪਤਾ ਲੈ ਉਦੋਂ ਨੂੰ ਫਿਰ ਕੁੜੀਆਂ ਆ ਜਾਣਗੀਆਂ। ਜਾਇਆ ਮੈਂ ਫਿਰ ਮੈਂ। ਠੀਕ ਆ, ਠੀਕ ਆ, ਓਕੇ ਓਕੇ।
ਪਾਪਾ, ਕਿੱਥੇ ਮੇਰੇ ਆਲੂ ਮੈਂ ਆਲੂ ਬੁਖਾਰਾ ਨਾ ਭੁੱਲ ਜਾਓ ਮੇਰਾ।
ਆਲੂ ਬੁਖਾਰਾ ਲੈ ਕੇ ਆਉਣਾ?
ਹਾਂ, ਸੋ ਪਾਪਾ, ਤੁਹਾਡਾ ਵਾਅਦਾ ਕੀਤਾ ਸੀ।
ਅੱਛਾ, ਠੀਕ ਆ।
ਮੈਂ ਤੁਹਾਨੂੰ ਕਿਹਾ ਸੀ ਸਟ੍ਰਾਬੇਰੀ ਲਾ ਕੇ ਆਉਣੀ ਆ।
ਉਹ ਮੈਂ ਭੁੱਲ ਗਿਆ ਯਾਰ।
ਆਪਾਂ ਤਾਂ ਪਹਾੜਾਂ ਤੇ ਵੀ ਜਾਣਾ ਸੀ, ਸੁੰਦਰ ਸੁੰਦਰ ਤੇ।
ਆਪਾਂ ਸੁੰਦਰ ਸੁੰਦਰ ਪਹਾੜਾਂ ਤੇ ਵੀ ਜਾਣਾ ਹਨਾ?
ਹਾਂ, ਉ- ਉੱਥੇ ਤਾਂ ਹੋਟਲ ਵੀ ਆ, ਪੀਜ਼ਾ ਖਾ ਕੇ ਆਵਾਂਗੇ।
ਹੋਟਲ ਤੇ ਪੀਜ਼ਾ?
ਹੂੰ।
ਚੱਲ ਠੀਕ ਆ, ਕੋਈ ਨਾ। ਫਿਰ ਤੂੰ ਅੱਜ ਪੈਸੇ ਬਣਾ ਇੱਥੇ।
ਹੂੰ।
ਠੀਕ ਆ, ਤੇ ਗਾਹਕ ਤੋਰ ਵਾਹਵਾ ਸਾਰੇ, ਫਿਰ ਆਪਾਂ ਨਾਲੇ ਸਟ੍ਰਾਬੇਰੀ ਤੈਨੂੰ ਮੈਂ ਲਿਆ ਦੂੰ।
ਫਿਰ ਆਪਾਂ ਵੱਡੀ ਦੁਕਾਨ ਬਣਾਵਾਂਗੇ।
ਹਾਂ, ਠੀਕ ਆ, ਓਕੇ, ਬਾਏ।
ਬਾਏ।